ਹਾਂਜੀ ਸੰਗਤੋ, ਤੁਹਾਡਾ ਸਵਾਗਤ ਆ ਮੇਰਾ ਚੈਨਲ ਮੇਰਾ ਸਫ਼ਰ ਗਗਨ ਬਾਵਾ ਦੇ ਵਿੱਚ। ਸਵੇਰ ਦੇ ਪੰਜ ਵਜੇ ਦਾ ਟਾਈਮ ਆ ਜੀ। ਯਾਤਰਾ ਆਪਣੀ ਸਟਾਰਟ, ਅੱਧਾ ਕਿਲੋਮੀਟਰ ਲੰਘਿਆ ਜੀ ਸੰਗਤ। ਸਿੱਧੀ ਖੜੀ ਚੜ੍ਹਾਈ ਆ ਛੇ ਕਿਲੋਮੀਟਰ ਦੀ। ਚਲੋ।
ਚਲੋ ਚਲੋ ਭਾਈ, ਬਰਸਾਤੀ ਲੈ ਕੇ ਦੇਣੀ ਆਪਾਂ ਨੇ ਯਾਰ।
ਹਾਂਜੀ ਸੰਗਤੋ, ਚਾਰ ਕਿਲੋਮੀਟਰ ਤੱਕ ਆਪਾਂ ਆ ਚੁੱਕੇ ਹਾਂ ਉੱਪਰ ਤੇ ਥੋੜਾ ਜਿਹਾ ਰੈਸਟ ਕਰ ਰਹੇ ਹਾਂਗੇ।
ਆ ਵੀਰ ਪਾਣੀ ਪੀਂਦਾ ਹੋਇਆ ਗਿਆ, ਆ ਵੀਰ ਪਾਣੀ ਪੀਂਦਾ ਹੋਇਆ।
ਬਹੁਤ ਟਫ ਆ ਚੜ੍ਹਾਈ। ਤੇ ਇੱਧਰ ਆਪਣੇ ਵੀਰ ਜੀ ਪਾਣੀ ਪੀ ਰਹੇ ਹੈਗੇ। ਪਾਣੀ ਥੋੜਾ ਥੋੜਾ ਪੀਣਾ ਵੀ ਜ਼ਰੂਰੀ ਆ, ਕਿਉਂਕਿ ਐਨਰਜੀ ਰਹਿੰਦੀ ਆ ਥੋੜੀ ਸਰੀਰ ਦੇ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਹ ਉਹ ਦੇਖੋ ਜੀ ਸਾਧ ਸੰਗਤ ਜੀ, ਨਿਸ਼ਾਨ ਸਾਹਿਬ ਜੀ ਦੇ ਦਰਸ਼ਨ ਹੋ ਰਹੇ ਨੇ ਜੀ ਆਪਾਂ ਨੂੰ।
ਪਹਿਲੇ ਨਿਸ਼ਾਨ ਸਾਹਿਬ ਦੇ, ਪਹਿਲੇ ਨਿਸ਼ਾਨ ਸਾਹਿਬ ਦੇ।
ਪਹਿਲੇ ਨਿਸ਼ਾਨ ਸਾਹਿਬ ਜੀ ਦੇ ਦਰਸ਼ਨ ਹੋ ਰਹੇ ਨੇ ਜੀ ਆਪਾਂ ਨੂੰ।
ਹਮ ਚਾਰੇ ਨਿਸ਼ਾਨ ਸਾਹਿਬ ਦਿਖਾਏਂਗੇ।
ਉਹ ਪਹਿਲਾ ਨਿਸ਼ਾਨ ਸਾਹਿਬ ਆ ਸੰਗਤੋ,
ਤੁਹਾਨੂੰ ਸਾਰੇ। ਹਾਂਜੀ,
ਨਾਲ ਨਾਲ ਤੁਹਾਨੂੰ ਵੀ ਦਰਸ਼ਨ ਕਰਵਾਉਂਦੇ ਜਾਵਾਂਗੇ ਵੀਰੇ।
ਇਹ ਚਾਰੇ ਨਿਸ਼ਾਨ ਸਾਹਿਬ ਦਿਖਾਏਂਗੇ ਤੁਹਾਨੂੰ।
ਚਾਰੇ ਨਿਸ਼ਾਨ ਸਾਹਿਬ ਦੇ ਦਰਸ਼ਨ ਕਰਵਾਵਾਂਗੇ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਧੰਨਵਾਦ ਜੀ।
ਮੈਂ ਪੰਜ ਚਾਰ ਸਾਲ ਹੋਰ ਆ ਸਾਲ ਜਦੋਂ ਮੈਂ ਮਿਲਿਆ ਉਹਦਾ ਚੂਪਾ ਉਹਦਾ ਚੂਪਾ।
ਥੱਲੇ।
ਸਾਢੇ ਬਾਰਾਂ ਕਰਦੇ ਨੇ ਲਾਸਟ।
ਹਾਂ, ਤੇ ਉਹਨਾਂ ਨੇ ਹੁਣ ਵੇਲਾ ਉਹ ਉਹਨਾਂ ਦੀ ਹੁਣ ਭਾਵਨਾ ਸੀਗਾ, ਉਹ ਫਿਰ ਉਹਨਾਂ ਮੱਝਾਂ ਤਾਂ ਪਰ ਨਹੀਂ ਗਏ, ਹੌਲੀ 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 ਪੈਰ ਚੱਕ ਕੇ ਗਏ ਉਸ।
ਸਾਢੇ ਬਾਰਾਂ ਲਾਸਟ, ਸਵਾ ਸਵਾ ਬਾਰਾਂ ਜੀ, ਸਵਾ ਬਾਰਾਂ ਲਾਸਟ ਅਰਦਾਸ ਹੋ ਜਾਂਦੀ ਹੈ।
ਕਿਲੋਮੀਟਰ ਰਹਿ ਗਿਆ ਜੀ ਇੱਕ। ਸਾਹਮਣੇ ਤੁਹਾਨੂੰ ਜੀ ਦੋ ਨਿਸ਼ਾਨ ਸਾਹਿਬ ਦੇ ਦਰਸ਼ਨ ਹੋਣਗੇ ਸੰਗਤੋ। ਲਓ ਵੀ ਸੰਗਤੋ, ਹੁਣ ਆਪਾਂ ਪਹੁੰਚ ਗਏ ਹਾਂ ਦੋ ਰਾਹੇ ਤੇ। ਆਹ ਤਾਂ ਜਾਂਦਾ ਪੌੜੀਆਂ ਰਾਹੀਂ ਰਸਤਾ ਤੇ ਆਹ ਟਰੈਕ ਵਾਲਾ ਰਾਹ ਹੈਗਾ, ਤੇ ਪੌੜੀਆਂ ਵਾਲਾ ਰਸਤਾ ਹੈਗਾ ਨੇੜੇ ਤੇ ਆਹ ਟਰੈਕ ਵਾਲਾ ਰਸਤਾ ਥੋੜਾ ਜਿਹਾ ਦੂਰ ਪੈਂਦਾ, ਘੁੰਮ ਕੇ ਆਉਂਦਾ ਗਾ। ਬਾਕੀ ਆਪਣੀ ਸੰਗਤ ਨਾਲ ਰਾਏ ਕਰਦੇ ਆ ਵੀ ਕਿੱਧਰ ਦੀ ਜਾਊਗੀ। ਹਾਲੇ ਤਾਂ ਚਾਹ ਦਾ ਲੁਤਫ ਉਠਾ ਰਹੇ ਹੈਗੇ ਨੌਜਵਾਨ।
ਪੌੜੀਆਂ ਵਾਲਾ ਰਾਹ ਚੂਜ਼ ਕਰ ਲਿਆ ਆਪਣੀ ਸੰਗਤ ਨੇ, ਕਹਿੰਦੀ ਨੇੜੇ ਆ। ਇੱਕ ਅੱਧਾ ਮਿੰਟ ਲਈ ਰੈਸਟ ਕਰਨ ਰੁਕੇ ਆ ਜੀ ਹੁਣ।
ਬਾਈ ਉਹ ਤਾਂ ਬਹੁਤ ਉੱਚੀ ਹੋਣੀ ਆ।
ਤੇ ਹਾਂਜੀ, ਇੱਕ ਦੋ ਮਿੰਟ ਰੈਸਟ ਕਰਨ ਰੁਕੇ ਸੀਗੇ ਤੇ ਦੋ ਨਿਸ਼ਾਨ ਸਾਹਿਬ ਦੇ ਸਾਨੂੰ ਦਰਸ਼ਨ ਕਰਵਾ ਰਹੇ ਆ।
ਉਹ ਪਿੱਛੇ ਮੇਰੇ ਪਿਛਲੇ ਪਾਸੇ
ਇੱਕ ਤਾਂ ਇੱਧਰ ਆ ਜੀ, ਇੱਕ ਇੱਧਰ ਆ। ਪਹਿਲਾ ਨਿਸ਼ਾਨ ਸਾਹਿਬ ਆ ਸੰਗਤ ਨਾਲ ਗੁਰਬਾਣੀ ਦਾ ਜਾਪ ਹੋ ਰਿਹਾ
ਉਹ ਹੋਰ ਉੱਚੀ ਚਲੇ ਗਈਆਂ।
ਜੀ। ਸੰਗਤੋ, ਆਹ ਪੌੜੀਆਂ ਰਹਿ ਗਈਆਂ।
ਹੇਮਕੁੰਟ ਸਾਹਿਬ ਐਂਟਰੀ ਹੋ ਗਈ ਸਾਡੀ।
ਹੇਮਕੁੰਟ ਸਾਹਿਬ ਐਂਟਰੀ ਹੋ ਚੁੱਕੀ ਹੈਗੀ,
ਸੰਗ ਤਨ ਲਾਗੀ।
ਗੁਰਬਾਣੀ ਦਾ ਜਾਪ ਚੱਲ ਰਿਹਾ।
ਭਜਨ ਤੇ ਆਤਮੈ ਪਰ ਬ੍ਰਹਮ ਲਹੰਤੇ। ਭਈ ਕੋਟ ਸੰਤ ਪ੍ਰਭ ਪਿਆਸ ਤੇਰੇ ਕੋ
ਕਰੋ ਦਰਸ਼ਨ ਜੀ,
ਭਈ ਕੋਟ ਮੰਗੈ ਸਤ ਸੰਗ ਪਾਰ ਬ੍ਰਹਮ ਲਾਗੈ ਰੰਗ। ਜਿਨ ਕਾ ਹੋਇ ਆਪ ਸੋ ਪ੍ਰਸੰਨ ਨਾਨਕ ਤੇ ਜਨ ਸਦਾ ਧੰਨ ਧੰਨ। ਭਈ ਕੋਟ ਖਾਣੀਆਂ ਖੰਡ।
ਦਰਸ਼ਨ ਕਰੋ ਜੀ। ਦਰਬਾਰ ਸਾਹਿਬ ਦੇ ਵੀ ਕਰਾਵਾਂਗੇ ਅੰਦਰੋਂ।
ਗੋਡਾ ਦੁਖਣ ਲੱਗਿਆ ਗੋਡਾ ਦੁਖਣ
ਹੈਂ, ਕੋਈ ਨਹੀਂ ਕੋਈ ਨਹੀਂ, ਹੋ ਜਾਣਗੇ ਠੀਕ। ਇੱਧਰ ਦਰਬਾਰ ਸਾਹਿਬ ਆ ਜੀ ਤੇ ਇੱਧਰ ਡਿਸਪੈਂਸਰੀ ਆ ਦਵਾਈਆਂ ਵਾਲੀ ਫਰੀ, ਕੋਈ ਪ੍ਰੋਬਲਮ ਆਉਂਦੀ ਆ ਆਪਾਂ ਨੂੰ।
ਅੰਦਰ ਬੈਠੇ ਹੋਏ ਆ।
ਥੋੜਾ ਜਿਹਾ ਰੁਕ ਕੇ ਆਪਾਂ ਇਸ਼ਨਾਨ ਕਰਕੇ ਫਿਰ ਦਰਸ਼ਨ ਕਰਾਂਗੇ।
ਆਪ ਮੈਂ ਉਹ ਬੇਕਾਰ ਨੇ ਤਾਂ
ਹੂੰ
ਬੰਦਾ ਹੀ ਕਰੇ ਤਾਂ ਪਰੇ ਚਲੇ ਜਾਵੇ। ਇਹ ਵਾਲਾ ਪਤਾ ਨਹੀਂ ਕਿੱਥੇ ਹੋਣਾ।
ਕੀ ਹਾਲ ਆ ਹੈਪੀ?
ਜੀ
ਬਸ ਹੋ ਗਿਆ
ਠੀਕ ਹੈ ਵੀਰੇ,
ਆਈ ਇਹ ਕਿੱਥੇ ਪਹੁੰਚੇ? ਕਿੱਦੇ ਕਾ ਗਏ ਟਾਈਮ ਆ? ਵਧੀਆ ਰਹਿ ਗਏ। ਕਿੱਧਰ ਨੂੰ ਇਹਦੇ ਪੌੜੀ
ਚਲੋ ਵਧੀਆ ਵੀਰੇ, ਵਧੀਆ। ਵਾਹਿਗੁਰੂ ਜੀ। ਸੰਗਤ ਕਰੋ ਦਰਸ਼ਨ ਪਵਿੱਤਰ ਸਰੋਵਰ ਦੇ। ਦਸ ਕੁ ਮਿੰਟ ਸਰੋਵਰ ਦੇ ਕੰਢੇ ਤੇ ਆਰਾਮ ਕਰਦੇ ਹੋਏ ਜੀ।
ਉਹ ਕਿੱਥੋਂ ਨੇ ਉੱਧਰ ਦੇਖਾ।
ਉਸ ਤੋਂ ਬਾਅਦ ਇਸ਼ਨਾਨ ਕਰਕੇ ਤੁਹਾਨੂੰ ਦਰਸ਼ਨ ਕਰਵਾਵਾਂਗੇ ਦਰਬਾਰ ਸਾਹਿਬ ਦੇ। ਸੋਨੀ ਵੀਰ ਇਕੱਤੀ ਡੋਕੀਆਂ ਲਾਉਣ ਦੀ ਤਿਆਰੀ ਚੌੜ ਕਰ ਰਹੇ ਹਾਂ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਇੱਕ। ਮਿੱਠੂ ਵੀਰ ਇਸ ਵਕਤ ਸਰੋਵਰ ਦੇ ਵਿੱਚ ਦੇਖੋ ਕਿੰਨੀਆਂ ਡੁਬਕੀਆਂ ਲਾ ਰਿਹਾ ਮੇਰਾ ਭਰਾ।
ਕਿਹੜੀ ਕਿੰਨੀਆਂ ਲਾਉਂਦਾ?
ਗਹਿਣਾ
ਕਿਹੜੀ ਕਿੰਨੀਆਂ ਲਾਉਂਦਾ?
ਚੱਲ ਵੀਰ ਮਿੱਠੂ। ਇੱਕ, ਦੋ, ਤਿੰਨ। ਲੈ ਸਾਡਾ ਰਾਜੂ ਵੀਰ ਹੁਣ ਦੇਖੋ ਕਿੰਨੀਆਂ ਡੋਕੀਆਂ ਲਾ ਰਿਹਾ। ਇਹਨੇ ਗਿਆਰਾਂ ਕਿਹਾ ਸੀ, ਦੇਖਦੇ ਆ। ਗਿਆਰਾਂ ਡੋਕੀਆਂ ਕਿਹਾ ਸੀ ਮੁੰਡੇ ਨੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ।
ਵੀਹਾਂ ਲਾਉਂਗਾ।
ਆਪਣੀ ਕਹਿਣੀ ਤੇ ਖਰਾ ਉਤਰ ਗਿਆ ਸਾਡਾ ਰਾਜੂ ਵੀਰ।
ਹੈਗਾ।
ਹਾਂਜੀ ਦੋਸਤੋ, ਹੁਣ ਸਾਡਾ ਮਿਹਰਬੀਨ ਵੀਰ, ਮਿਹਰਬਾਨ ਵੀਰ, ਦੇਖੋ ਇਹਨੇ ਗਿਆਰਾਂ ਡੋਕੀਆਂ ਕਿਹਾ ਸੀ, ਦੇਖੋ ਕਿੰਨੀਆਂ ਲਾਉਂਦਾ।
ਸਟਾਰਟਿੰਗ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ। ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਡੋਕੀਆਂ, ਛੇ, ਸੱਤ, ਅੱਠ, ਅੱਠਵੀਂ ਤੇ ਰੁਕ ਗਿਆ। ਠੰਡਾ ਬਹੁਤ ਆ ਪਾਣੀ ਯਾਰ।
ਉਹ ਠੀਕ ਹੈ, ਧੱਕਾ ਤਾਂ ਹੋ ਗਿਆ।
ਧੱਕਾ ਨਾ ਕਰੀ। ਥੱਲੇ ਪੂਰਾ ਜਾ, ਪੂਰਾ ਜਾ ਥੱਲੇ ਪੂਰਾ।
ਸੰਗਲ ਪਾਉ ਫੜ ਲਿਆ ਨੇ।
ਮੋਢੇ ਨਹੀਂ ਭਿੱਜੇ ਵੀਰੇ ਤੇਰੇ, ਮੋਢੇ ਵੀ ਉਹ ਚੰਗੀ ਤਰ੍ਹਾਂ, ਪਿੱਛੇ ਨੂੰ ਟੇਢਾ ਹੋ।
ਸੰਗਲ ਲੰਬਾ ਕਰ ਵੀਰੇ।
ਹਾਂਜੀ ਦੋਸਤੋ, ਆਪਣਾ ਇਸ਼ਨਾਨ ਹੋ ਚੁੱਕਿਆ ਹੁਣ ਤੇ ਆਪਾਂ ਸਭ ਤੋਂ ਪਹਿਲਾਂ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਾਂਗੇ ਤੇ ਤੁਹਾਡੇ ਨਾਲ ਦਰਬਾਰ ਸਾਹਿਬ ਦੀ ਵੀਡੀਓ ਸ਼ੇਅਰ ਕਰਾਂਗੇ।
ਪਾਵਾਂ ਸਾਹਿਬ ਤੁਠੈ ਪਾ ਸੋ ਅਸਥਾਨ। ਸਾਧ ਸੰਗ ਹਰ ਕੀਰਤਨ ਗਾਈਐ। ਸਾਧ ਸੰਗ।
ਹੈਂ।
ਪਾਰ ਬ੍ਰਹਮ ਪ੍ਰਭਾਇਆ ਉਤਰੇ ਸਗਲ ਵਿਸੂਰੇ। ਦੁਖ ਰੋਗ ਸੰਤਾਪ ਉਤਰੇ ਸੁਣ ਸੱਚੀ ਬਾਣੀ। ਸਰਬ ਸਾਧਨ ਭਏ ਸੱਚੇ ਪੂਰੇ ਗੁਰ ਮਹਤ। ਦਿਵਸ ਰਾਤ ਹੋਤਾ ਉਦਾਇਆ ਖੇਲੇ ਸਭ ਜਗਤ।
ਚੰਗਿਆਈਆਂ ਬੁਰਿਆਈਆਂ ਪਤ।
ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਇ ਸਹਾਇ। ਅਰਜਨ ਹਰਗੋਬਿੰਦ ਨਾਮ ਸਿਮਰਉ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ।
ਵਾਹ ਵਾਹ ਗੋਬਿੰਦ ਸਿੰਘ, ਆਪੇ ਗੁਰ ਚੇਲਾ, ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਇ। ਦਰਸ਼ਨ ਪਰਸਿਐ ਗੁਰੂ ਕੈ, ਜਨਮ ਮਰਨ ਦੁਖ ਜਾਇ। ਹੋਵੈ ਸਿਫਤ ਖਸਮ। ਜਿਸ ਜਗ੍ਹਾ ਤੇ ਆਪਾਂ ਬੈਠੇ ਹਾਂ, ਇਸ ਜਗ੍ਹਾ ਦਾ ਜ਼ਿਕਰ ਸਤਿਗੁਰੂ ਜੀ ਕਰਦੇ ਹਨ ਕਿ ਜਿੱਥੇ ਹੇਮਕੁੰਟ ਨਾਮ ਦਾ ਪਰਬਤ ਹੈ, ਉਸ ਦੇ ਚਾਰ ਚੁਫੇਰੇ ਸੱਤ ਚੋਟੀਆਂ ਸੁਭਾਇਮਾਨ ਹਨ। ਇਹ ਨਿਸ਼ਾਨੀਆਂ ਦੱਸੀਆਂ ਹਨ ਸਤਿਗੁਰਾਂ ਨੇ। ਤਹਿ ਹਮ ਅਧਿਕ ਤਪੱਸਿਆ ਸਾਧੀ, ਮਹਾਕਾਲ ਕਾਲ ਕਾ ਅਰਾਧੀ। ਸਤਿਗੁਰੂ ਜੀ ਕਹਿੰਦੇ ਅਸੀਂ ਹੇਮਕੁੰਟ ਪਰਬਤ ਤੇ ਬੈਠ ਕਰਕੇ ਉਸ ਅਕਾਲ ਪੁਰਖ ਪਰਮੇਸ਼ਰ ਵਾਹਿਗੁਰੂ ਜੀ ਦੀ ਭਗਤੀ ਕਰਨਾ ਕੀਤੀ। ਇਹ ਵਿਧ ਕਰਤ ਤਪੱਸਿਆ ਭਇਓ, ਦਵੈਤ ਏਕ ਰੂਪ ਹਵ ਗਇਓ। ਸਤਿਗੁਰੂ ਜੀ ਕਹਿੰਦੇ ਇਸ ਤਰ੍ਹਾਂ ਸਾਨੂੰ ਤਪੱਸਿਆ ਕਰਦਿਆਂ ਕਰਦਿਆਂ ਵਹੋ ਕੋਇ ਨਵਾਜਾ, ਪੰਥ ਪ੍ਰਚਾਰ ਕਰਬਹਿ ਕੋ ਸਾਜਾ। ਮੈਂ ਆਪਣਾ ਸੁਪੁੱਤਰ ਹੋਣ ਦਾ ਮਾਣ ਬਖਸ਼ਦੇ ਹੋਏ ਆਪ ਜੀ ਨੂੰ ਇਸ ਮਾਤ ਲੋਕ ਦੀ ਧਰਤੀ ਤੇ ਭੇਜਣਾ ਕਰਦਾ ਹਾਂ। ਮਾਤ ਲੋਕ ਦੀ ਧਰਤੀ ਤੇ ਜਾ ਕਰਕੇ ਧਰਮ ਚਲਾਵਣ, ਸੰਤ ਉਬਾਰਨ, ਦੁਸ਼ਟ ਸਭਨ ਕੋ ਮੂਲ ਉਪਾਰਨ। ਆਪ ਸੰਤ ਧਰਮ, ਸੱਚਾ ਧਰਮ ਚਲਾਓ, ਖਾਲਸੇ ਪੰਥ ਦੀ ਸਾਜਨਾ ਕਰੋ, ਤਾਂ ਜੋ ਸਮੁੱਚੀ ਮਨੁੱਖਤਾ ਸੁਖ ਸ਼ਾਂਤੀ ਆਰਾਮ ਆਜ਼ਾਦੀ ਦੇ ਨਾਲ ਜੀ ਸਕੇ। ਸਤਿਗੁਰੂ ਜੀ ਕਹਿੰਦੇ ਅਸੀਂ।
ਹਾਂਜੀ ਸੰਗਤੋ, ਆਪਾਂ ਅੰਦਰ ਦਰਸ਼ਨ ਕਰਕੇ ਆ ਚੁੱਕੇ ਆਂਗੇ ਤੇ ਹੋਪ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਜੀ। ਵੈਦਰ ਬਹੁਤ ਖਰਾਬ ਹੋ ਚੁੱਕਿਆ, ਧੁੰਦ ਬਹੁਤ ਜ਼ਿਆਦਾ ਆ।